ਹਾਂਜੀ, ਇੱਕ ਇਹ ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ, ਸ਼ਿਮਰ ਦੇ ਵਿੱਚ ਆ, ਬਹੁਤ ਸੋਹਣਾ ਸੂਟ ਦੁਪੱਟਾ, ਪਲੇਨ ਬਾਟਮ ਆਊਗੀ ਜੀ। ਪਲੇਨ ਬਾਟਮ ਹੈ ਕੈਮਰਿਕ ਦੀ। ਇਹ ਨਾ ਬਹੁਤ ਸ਼ਾਨਦਾਰ ਏਕਟੈਕਸ ਦੀ ਨਵੀਂ ਕਲੈਕਸ਼ਨ ਲਾਂਚ ਹੋਈ ਹੈ। ਬਹੁਤ ਸੋਹਣਾ ਡਿਜ਼ਾਈਨ ਆ, ਡਿਜ਼ਾਈਨਿੰਗ ਦੇਖੋ ਜੀ। ਚਾਰ ਕਲਰ ਨੇ ਇਹਦੇ ਵਿੱਚ, ਡਿਜ਼ਾਈਨਿੰਗ ਬਹੁਤ ਸੋਹਣੀ ਸ਼ਿਮਰ ਦੇ ਵਿੱਚ ਹੈ ਜੀ। ਦੁਪੱਟਾ ਦੇਖੋ ਜੀ, ਦੁਪੱਟਾ ਡਬਲ ਡਾਈ ਦਾ ਜੀ, ਬਲੌਕ ਦਾ ਪੇਂਟ ਹੋਇਆ ਦੁਪੱਟੇ ਦੇ ਉੱਪਰ, ਬਹੁਤ ਸ਼ਾਨਦਾਰ। ਚਾਰ ਕਲਰ ਲੈ ਕੇ ਆਏ ਜੀ ਇਹਦੇ ਵਿੱਚ। ਨਵੀਂ ਕਲੈਕਸ਼ਨ ਬਹੁਤ ਸੋਹਣੀ ਆਈ ਹੈ। ਇਹ ਜੀ ਕਲੈਕਸ਼ਨ ਦੇਖਣ ਸਾਡਾ ਪੇਜ ਫੋਲੋ ਕਰ ਲਓ, ਨਵੀਂ ਨਵੀਂ ਕਲੈਕਸ਼ਨ ਸਾਰੀਆਂ ਜੀ ਔਰ ਰੀਜ਼ਨੇਬਲ ਰੇਟ ਦੇ ਵਿੱਚ ਸਿਰਫ ਛੇ ਸੌ ਰੁਪਏ ਦਾ ਸੂਟ ਹੈ ਜੀ। ਚਾਰ ਕਲਰ ਨੇ, ਕਲਰ ਦਿਖਾਓ ਜੀ। ਫਰਸਟ ਕਲਰ ਦੇਖੋ ਜੀ, ਬਹੁਤ ਸੋਹਣਾ ਕਲਰ ਹੈ। ਛੇ ਸੌ ਰੁਪਏ ਦਾ ਪ੍ਰਾਈਸ ਓਨਲੀ ਛੇ ਸੌ ਜੀ। ਰੇਟ ਦੇਖੋ ਜੀ, ਛੇ ਸੌ ਰੁਪਏ ਓਨਲੀ, ਨਾਰਮਲ ਰੇਂਜ ਹੈ ਜੀ, ਛੇ ਸੌ ਰੁਪਏ ਦਾ ਪ੍ਰਾਈਸ ਹੈ ਜੀ। ਕਾਫੀ ਕਲਰ ਆ ਗਿਆ ਦੇਖੋ ਜੀ। ਚਾਰੇ ਕਲਰ ਬਹੁਤ ਪਿਆਰੇ ਨੇ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਦੇਖੋ ਜੀ, ਗ੍ਰੀਨ ਕਲਰ ਆ ਗਿਆ ਜਿਵੇਂ, ਚਾਰੇ ਕਲਰ ਬਹੁਤ ਸੋਹਣੇ ਨੇ। ਨੈਕਸਟ ਆਊਗਾ ਬਲੈਕ। ਜਿਹੜਾ ਕਲਰ ਤੁਹਾਨੂੰ ਪਸੰਦ ਹੈ ਜੀ, ਜਲਦੀ ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਭੇਜੀ ਚਲੋ। ਪ੍ਰਾਈਸ ਛੇ ਸੌ ਰੁਪਏ ਦਾ ਜੀ, ਓਨਲੀ ਛੇ ਸੌ ਰੁਪਏ ਦਾ। ਸ਼ਿਮਰ ਕਾਟਨ ਦੇ ਵਿੱਚ ਸੂਟ ਹੈ ਜੀ, ਬਹੁਤ ਸੋਹਣਾ ਸਟੱਫ ਹੈ, ਬਹੁਤ ਸੋਹਣਾ ਕਾਟਨ ਦੇ ਵਿੱਚ ਕੱਪੜਾ ਨਾਲੇ ਜੀ। ਚਾਰ ਕਲਰ ਨੇ, ਕਲਰ ਦੁਬਾਰਾ ਦਿਖਾਉਣਾ ਜੀ। ਬਲੈਕ ਹੈ ਜਿਵੇਂ, ਗ੍ਰੀਨ ਹੈ ਜੀ, ਤੇ ਬਹੁਤ ਸੋਹਣੇ ਕਲਰ ਨੇ। ਨਵੀਂ ਨਵੀਂ ਕਲੈਕਸ਼ਨਾਂ ਦੇਖਣੀ ਸਾਡਾ ਪੇਜ ਫੋਲੋ ਕਰ ਲਓ ਜੀ ਔਰ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਸ਼ੇਅਰ ਸੌ ਪਲੱਸ ਲੋਕਾਂ ਨੂੰ, ਦੋ ਸੌ ਪਲੱਸ ਲੋਕਾਂ ਨੂੰ ਕਰ ਦਿਆ ਕਰੋ ਜੀ। ਪਲੀਜ਼ ਰਿਕੁਐਸਟ ਹੈ ਜੀ, ਵੀਡੀਓ ਸ਼ੇਅਰ ਕਰ ਦਿਆ ਕਰੋ ਜੀ। ਨਵੀਂ ਨਵੀਂ ਕਲੈਕਸ਼ਨਾਂ ਦੇਖਣੀ ਸਾਡਾ ਪੇਜ ਫੋਲੋ ਕਰ ਲਓ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਸੱਠ ਹੈ ਜੀ, ਕੈਸ਼ ਔਨ ਡਿਲੀਵਰੀ ਸ਼ਿਪਿੰਗ ਇੱਕ ਸੌ ਵੀਹ ਹੈ, ਪ੍ਰਾਈਸ ਛੇ ਸੌ ਹੈ ਜੀ ਓਨਲੀ। ਚਾਰ ਕਲਰ ਨੇ, ਚਾਰੇ ਕਲਰ ਬਹੁਤ ਸੋਹਣੇ ਨੇ ਜੀ, ਡਿਜ਼ਾਈਨਰ ਸੂਟ ਹੈ ਜੀ।